A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਗੁਰਦੁਆਰਾ ਸ਼੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਦੇ ਵਿੱਚ ਇਸ ਵੇਲੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਟ੍ਰੇਨਿੰਗ ਸਬ ਸੈਂਟਰ, ਸੋ ਉਹਨਾਂ ਦੇ ਦੁਆਰਾ ਜੋ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਸਿਲਾਈ, ਕਢਾਈ, ਫੂਡ ਬਾਰੇ ਦੱਸਿਆ ਜਾਂਦਾ ਹੈ। ਸੋ ਅੱਜ ਇੱਥੇ ਸਰਟੀਫਿਕੇਟ ਵੰਡੇ ਜਾ ਰਹੇ ਨੇ JSS Mohali ਦੇ ਵੱਲੋਂ। ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਮੈਡਮ ਪਰਮਿੰਦਰ ਕੌਰ ਜੀ ਅਤੇ ਮੌਜੂਦ ਨੇ ਜੋ ਇੱਥੇ MC 12 ward Kurali ਦੇ ਸਰਦਾਰ ਖੁਸ਼ਵੀਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਜੀ। ਸੋ ਉਹਨਾਂ ਦੇ ਦੁਆਰਾ ਅੱਜ ਇਹ ਸਰਟੀਫਿਕੇਟ ਵੰਡੇ ਜਾ ਰਹੇ ਨੇ ਤੇ ਆਪਾਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ, ਗੱਲਬਾਤ ਵੀ ਕਰਦੇ ਹਾਂ ਤੇ ਜਿਨ੍ਹਾਂ ਨੂੰ ਸਰਟੀਫਿਕੇਟ ਵੰਡੇ ਜਾ ਰਹੇ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਇਸ ਸਰਟੀਫਿਕੇਟਾਂ ਦਾ ਕੀ ਫਾਇਦਾ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਪਰਮਿੰਦਰ ਕੌਰ ਹੈ ਔਰ ਮੈਂ JSS ਵੱਲੋਂ ਟ੍ਰੇਨਿੰਗ ਪ੍ਰੋਵਾਈਡਰ ਹਾਂ।
ਜੀ। ਜੀ।
ਜਿਹਦੇ ਦਰਮਿਆਨ ਅਸੀਂ ਵੱਖ-ਵੱਖ ਕੋਰਸਿਸ ਕਰਵਾਏ ਸੀਗੇ ਕੁੜੀਆਂ ਨੂੰ।
ਅੱਛਾ ਜੀ।
ਤਾਂ ਇਹ 3.5 ਮਹੀਨੇ ਦੇ ਕੋਰਸਿਸ ਸੀਗੇ, ਜਿਹਦੇ ਵਿੱਚ ਡਰੈਸ ਮੇਕਿੰਗ ਐਡ ਸੀਗੀ, ਜੂਟ ਐਂਡ ਕਰਾਫਟ ਦੇ ਕੋਰਸ ਸੀਗਾ ਔਰ ਫੂਡ ਪ੍ਰੋਸੈਸਿੰਗ ਦਾ ਸੀਗਾ।
ਜੀ।
ਇਹ ਸਾਰੇ ਬੱਚੇ ਨੇ ਰਲ ਮਿਲ ਕੇ 3.5 ਮਹੀਨੇ ਇਸ ਚੀਜ਼ ਦੀ ਟ੍ਰੇਨਿੰਗ ਲਿੱਤੀ ਹੈ। ਉਸ ਤੋਂ ਬਾਅਦ ਅੱਜ ਇਹਨਾਂ ਨੂੰ ਜਿਹੜਾ ਸਰਟੀਫਿਕੇਟ ਉਸ ਦੇ ਅਕੋਰਡਿੰਗ ਦਿੱਤੇ ਗਏ ਹਨ।
ਜੀ, ਇਹ ਟ੍ਰੇਨਿੰਗ ਕਿੱਥੇ ਦਿੱਤੀ ਜਾਂਦੀ ਹੈ?
ਇਹ ਟ੍ਰੇਨਿੰਗ ਵੈਸੇ ਤਾਂ ਫੀਲਡ 'ਚ ਜਿੱਥੇ ਮਰਜ਼ੀ ਦੇ ਸਕਦੇ, ਮੋਹਾਲੀ ਏਰੀਏ ਦੇ ਵਿੱਚ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਪਰ ਸਾਡਾ ਜਿਹੜਾ ਹੈਗਾ ਸੀਗਾ ਸ਼ੀਤਲਾ ਮਾਤਾ ਦੇ ਮੰਦਰ 'ਤੇ ਬੈਕ ਸਾਈਡ, ਉੱਥੇ ਸਾਡਾ ਜਿਹੜਾ ਚੱਲ ਰਿਹਾ ਸੀ ਡਰੈਸ ਮੇਕਿੰਗ ਦਾ ਜਿਹੜਾ ਕੋਰਸਿਸ ਸੀਗਾ, ਉਹ ਕੰਟੀਨਿਊ ਚੱਲਦਾ ਹੀ ਰਹਿੰਦਾ ਏ।
ਹਾਂਜੀ। ਜੀ। ਜੀ।
ਬਾਕੀ ਇਹ ਜਿਹੜਾ ਜਿਵੇਂ ਜਿਵੇਂ ਸਰਕਾਰ ਸਾਨੂੰ ਪ੍ਰੋਵਾਈਡ ਕਰਵਾਉਂਦੀ ਹੈ ਪ੍ਰੋਗਰਾਮ, ਤਾਂ ਉਹਦੇ ਉਵੇਂ ਉਵੇਂ ਅਸੀਂ ਇਸ ਚੀਜ਼ ਨੂੰ ਕਰਦੇ ਰਹਿੰਦੇ ਹਾਂ।
ਇਹਦੇ 'ਚ ਕੋਈ ਵੀ ਭਾਗ ਲੈ ਸਕਦਾ, ਕੋਈ ਕਿਸੇ ਵੀ ਏਰੀਏ ਦਾ ਹੋਵੇ ਜਾਂ ਕੋਈ ਏਰੀਏ ਵਾਈਜ਼ ਹੈ?
ਹਾਂਜੀ, ਇਹ ਜਿੱਥੋਂ ਦਾ ਮਰਜ਼ੀ ਬੱਚਾ ਹੋਵੇ ਇਸ ਜਿਹਦੇ ਵਿੱਚ ਦਾਖਲਾ ਲੈ ਸਕਦਾ ਹੈ ਕੋਰਸ, ਪਰ ਏਜ ਲਿਮਿਟ ਆ ਔਰ ਇਹਨਾਂ ਦੀ ਸੀਟਸ ਜਿਹੜੀਆਂ ਹੈਗੀਆਂ ਉਹ ਲਿਮਟਿਡ ਹੈ।
ਜੀ।
ਜਿਵੇਂ ਕਿ ਇੱਕ ਬੈਚ ਹੈ, ਉਹਦੇ ਵਿੱਚ 20 ਸੀਟਸ ਹੁੰਦੀਆਂ ਏ ਔਰ ਜਿਹੜੀ ਇਹਨਾਂ ਦੀ ਏਜ ਲਿਮਿਟ ਹੈ 18 ਸਾਲ ਤੋਂ ਲੈ ਕੇ 45 ਸਾਲ ਦੇ ਵਿੱਚ ਵਿੱਚ।
ਉਹਦੇ ਵਿੱਚ।
ਹਾਂਜੀ।
ਜੀ, ਸੋ ਇਸ ਦਾ ਬੈਨੀਫਿਟ ਇਹਨਾਂ ਨੂੰ ਮਤਲਬ ਕਿ ਕਿਵੇਂ ਹੈ?
ਬੈਨੀਫਿਟ ਇਹ ਹੈ ਕਿ ਜਿਵੇਂ ਟਾਈਮ ਵੇਸਟ ਕਰਦੇ ਹਾਂ ਅਸੀਂ ਘਰੇ ਬੈਠ ਕੇ, ਹੈ ਨਾ, ਇਸ ਕੋਰਸ ਦੇ ਵਿੱਚ ਟ੍ਰੇਨਿੰਗ ਕਰਕੇ ਜਾਂ ਕੋਰਸ ਵਿੱਚੋਂ ਵੱਖ ਵੱਖ ਤਰ੍ਹਾਂ ਦੇ ਤਜਰਬੇ ਲੈ ਕੇ ਬੱਚਾ ਘਰੇ, ਜੇ ਲੇਡੀਜ਼ ਹੈ ਉਹ ਇਨਕਮ ਜਨਰੇਟ ਕਰ ਸਕਦੇ। ਜਿਵੇਂ ਸਟੀਚਿੰਗ ਹੈ, ਸਟੀਚਿੰਗ ਦਾ ਦੌਰ ਅੱਜ ਕੱਪੜੇ ਦਾ ਦੌਰ ਤਾਂ ਬਹੁਤ ਜ਼ਿਆਦਾ ਹੈ ਔਰ ਸਟੀਚਿੰਗ ਦਾ ਜਿਹੜਾ ਰੇਟ ਹੈ ਨੋਰਮਲ ਸੂਟ ਤੋਂ ਲੈ ਕੇ ਮਤਲਬ ਡਰੈਸ ਮੇਕਿੰਗ ਤੱਕ ਤਾਂ ਬਹੁਤ ਹਾਈ ਹੈ।
ਜੀ। ਜੀ।
ਤਾਂ ਉਹ ਖੁਦ ਜੇ ਲੜਕੀਆਂ ਔਰਤਾਂ ਆਪਣੇ ਘਰ ਵਿੱਚ ਕਰ ਲੈਂਦੀਆਂ, ਤਾਂ ਉਹਦੇ ਨਾਲ ਜਿਹੜੀ ਸਾਡੀ ਇਨਕਮ ਜਨਰੇਟ ਦੇ ਨਾਲ ਸਾਡੀ ਇਨਕਮ ਸਾਡਾ ਜੋ ਪੈਸਾ ਉਹ ਬਚਦਾ ਵੀ ਤਾਂ ਜੋ ਅਸੀਂ ਬਾਹਰ ਦੇਣਾ ਹੈ, ਬੁਟੀਕ 'ਤੇ ਜਾ ਕੇ ਦੇਣਾ ਹੈ, ਹੈ ਨਾ, ਉਹ ਪੈਸਾ ਬਚਾ ਕੇ ਅਸੀਂ ਹੋਰ ਪਾਸੇ ਲਗਾ ਸਕਦੇ ਹਾਂ।
ਜੀ। ਜੀ, ਯਾਨੀ ਆਪਣਾ ਆਪ ਵੀ ਕਰ ਸਕਦੇ ਹੈ।
ਬਿਲਕੁਲ, ਸੈਲਫ ਡਿਪੈਂਡ ਜਿਹੜਾ ਇਹਨਾਂ ਨੂੰ ਬਣਾਉਣਾ ਚਾਹੁੰਦੇ ਅਸੀਂ ਵੀ ਇਹ ਸੈਲਫ ਡਿਪੈਂਡ ਹੋਣ ਆਪਣੇ, ਜੋ ਕਿਸੇ ਤੋਂ ਕੰਮ ਕਰਵਾ ਰਹੇ ਹਾਂ ਅਸੀਂ, ਕਾਰੀਗਰ ਤੋਂ ਜਾ ਕੇ ਕਰਵਾ ਰਹੇ, ਸੇਮ ਕੰਮ ਤੁਸੀਂ ਖੁਦ ਕਰ ਸਕਦੇ ਹੋ।
ਹਾਂਜੀ, ਹਾਂ, ਸੈਲਫ ਡਿਪੈਂਡ। ਹਾਂਜੀ। ਜੀ।
ਹਾਂਜੀ।
ਓਕੇ, ਸੋ ਬੜੀ ਵਧੀਆ ਗੱਲ ਹੈ ਜੋ ਇੱਕ ਇਹ ਚੰਗਾ ਉਪਰਾਲਾ ਤੁਸੀਂ ਕਰ ਰਹੇ ਹੋ।
ਹਾਂਜੀ, ਅਤੇ ਨਾਲ ਦੀ ਨਾਲ ਮੈਂ ਇਹਨਾਂ ਦੇ MC ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਸਮੇਂ ਸਿਰ ਸਾਨੂੰ ਆਪਣੀਆਂ ਜੋ ਲੇਡੀਜ਼ ਹੈ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਐਵੇਂ ਦਾ ਕੋਰਸ ਆਇਆ ਏ ਜਾਂ ਸਾਨੂੰ ਇਹ welcome ਕਰਦੇ ਆ, ਇਹਨਾਂ ਨੂੰ ਬੱਚਿਆਂ ਨੂੰ ਸਾਡੇ ਕੋਲ ਭੇਜਦੇ ਆ। ਉਹਦੇ ਨਾਲ ਬਹੁਤ ਹੈਲਪ ਮਿਲਦੀ ਇਹਨਾਂ ਬੱਚਿਆਂ ਨੂੰ ਵੀ, ਸਾਨੂੰ ਵੀ।
ਜੀ।
ਔਰ ਦੂਸਰੇ ਨੰਬਰ 'ਤੇ ਅੱਜ ਜਿਹੜੇ ਸਾਡੇ ਗੈਸਟ ਆਏ ਹੈ ਸਿੱਖ ਮਿਸ਼ਨਰੀ ਦੇ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਅਮਰਜੀਤ ਧੀਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਪਬਲਿਕ ਦੇ ਵਿੱਚ ਇੰਨੇ ਪੋਜ਼ੀਟਿਵ ਮੈਸੇਜ ਔਰ ਇੰਨੀ ਅੱਛੀ ਕਵਰਿੰਗ ਕਰਕੇ ਸਾਨੂੰ ਦਿਖਾਉਂਦੇ, ਜਿਹਦੇ ਨਾਲ ਸਾਨੂੰ ਜਿਹੜੀ ਗੱਲ ਨਹੀਂ ਪਤਾ ਹੁੰਦੀ, ਉਹ ਪਤਾ ਲੱਗਣ ਦੇ ਨਾਲ ਅਸੀਂ ਉਸ ਚੀਜ਼ ਤੱਕ ਪਹੁੰਚ ਪਾਉਂਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਖੁਸ਼ਵੀਰ ਸਿੰਘ ਹੈਪੀ ਜੀ, ਤੁਸੀਂ ਵਾਰਡ ਨੰਬਰ 12 ਦੇ MC ਹੋ ਤੇ ਵਾਰਡ ਨੰਬਰ 12 ਦੇ ਵਿੱਚ ਹੀ ਅੱਜ ਇਹ ਜੋ ਸਰਟੀਫਿਕੇਟ ਦਿੱਤੇ ਜਾ ਰਹੇ ਨੇ ਤੇ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ ਐਜ਼ ਏ ਮੁੱਖ ਮਹਿਮਾਨ ਕਹਿ ਲਓ ਜਾਂ ਐਜ਼ ਏ ਗੈਸਟ ਕਹਿ ਲਓ, ਜਿਵੇਂ ਵੀ ਤੁਹਾਡਾ ਮਾਣ ਆਦਰ ਇਹਨਾਂ ਨੇ ਕੀਤਾ ਪਰਮਿੰਦਰ ਕੌਰ ਜੀ ਨੇ। ਕੀ ਕਹਿਣਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ A DHIMAN channel ਦਾ ਜੀ, ਅਮਰਜੀਤ ਜੀ ਦਾ।
ਸ਼ੁਕਰੀਆ।
ਦੂਜਾ ਧੰਨਵਾਦ ਹੈ ਜੀ ਆਪਣੇ ਪਰਮਿੰਦਰ ਕੌਰ ਮੈਡਮ ਜੀ ਦਾ, ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ JSS Mohali ਵੱਲੋਂ ਇਹ ਸ਼ਾਇਦ ਮੈਨੂੰ 5 ਸਾਲ ਤੋਂ ਲਗਾਤਾਰ ਮੇਰੇ ਤੋਂ ਆਪਣਾ ਇਨਾਮ ਵੰਡ ਸਮਾਰੋਹ ਕਰਵਾ ਰਹੇ ਹੈ।
ਜੀ, ਜੀ।
ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ। ਇਹਦੇ ਨਾਲ ਹੌਸਲਾ ਮਿਲਦਾ ਸਾਡੀਆਂ ਧੀਆਂ ਨੂੰ, ਬੱਚੀਆਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ।
ਬਿਲਕੁਲ ਜੀ।
ਇਹ ਸਵੇ ਰੋਜ਼ਗਾਰ ਆਪ ਕਰ ਸਕਦੀਆਂ। ਇੰਡੀਅਨ ਗੌਰਮੈਂਟ ਦਾ ਬਹੁਤ ਵਧੀਆ ਉਪਰਾਲਾ, ਪੰਜਾਬ ਗੌਰਮੈਂਟ ਦਾ ਇਹ। ਉਹ ਸਾਰੇ ਹੀ ਜਿੰਨੇ ਵੀ ਇਹਨਾਂ ਨੂੰ ਸਰਟੀਫਿਕੇਟ ਮਿਲੇ ਆ, ਸਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਮੇਰੀਆਂ ਭੈਣਾਂ ਨੂੰ, ਭਾਬੀਆਂ ਨੂੰ, ਸਾਰੀਆਂ ਨੂੰ, ਸਾਰੀਆਂ ਸਤਿਕਾਰਯੋਗ ਹੈ ਜੀ।
ਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਖੁਸ਼ਦੀਪ ਕੌਰ ਹੈ ਜੀ।
ਜੀ, ਤੁਸੀਂ ਕਿਹੜਾ ਕੋਰਸ ਕੀਤਾ, ਕਿਹੜਾ ਸਰਟੀਫਿਕੇਟ ਲਿਆ?
ਮੈਂ ਡਰੈਸ ਮੇਕਿੰਗ ਦਾ ਕੀਤਾ ਜੀ।
ਅੱਛਾ ਜੀ।
ਹਾਂਜੀ।
ਤੇ ਸਿੱਖ ਗਏ ਤੁਸੀਂ ਪੂਰਾ?
ਹਾਂਜੀ।
ਹਾਂਜੀ। ਇਹਦੇ ਕੀ ਤੁਹਾਨੂੰ ਲਾਭ ਹੋਊਗਾ ਇਹਦਾ?
ਇਹਦਾ ਇਹ ਹੈ ਜੀ ਵੀ ਆਪਾਂ ਜਿਹੜਾ ਬਾਹਰੋਂ ਕੰਮ ਕਰਾਉਂਦੇ ਹਾਂ, ਉਹ ਅਸੀਂ ਆਪ ਖੁਦ ਕਰ ਸਕਦੇ ਹਾਂ ਅਤੇ ਦੂਜਿਆਂ ਵਾਸਤੇ ਵੀ ਕਰ ਸਕਦੇ ਇਨਕਮ।
ਇਨਕਮ ਦਾ ਸਾਧਨ ਵੀ ਹੈਗਾ।
ਹਾਂਜੀ।
ਜੀ। ਘਰ ਦੇ ਵਿੱਚ ਕਿਸੇ ਮੈਂਬਰ ਨੂੰ ਲੋੜ ਹੈ ਤਾਂ ਉਹਦਾ ਵੀ ਤੁਸੀਂ
ਹਾਂਜੀ, ਉਹਦਾ ਵੀ ਹੈ ਜੀ, ਆਪਣੇ ਮਤਲਬ ਆਪਣਾ ਕੰਮ ਅਸੀਂ ਆਪ ਕਰ ਸਕਦੇ ਹਾਂ।
ਆਪ ਕਰ ਸਕਦੇ ਹੋ।
ਹਾਂਜੀ, ਹਾਂ।
ਜੀ। ਸੋ ਕਿਵੇਂ ਲੱਗਦੇ ਆ ਫਿਰ ਇਹੋ ਜਿਹੇ ਉਪਰਾਲੇ?
ਬਹੁਤ ਵਧੀਆ ਜੀ, ਇੱਦਾਂ ਦੇ ਤਾਂ ਹੋਣੇ ਚਾਹੀਦੇ ਉਪਰਾਲੇ। ਹਾਂਜੀ, ਹੋਰ ਵੀ ਮਤਲਬ ਲੇਡੀਜ਼ ਵਾਸਤੇ, ਕੁੜੀਆਂ ਵਾਸਤੇ।
ਉਹਨਾਂ ਨੂੰ ਵੀ ਇਹ ਸਿੱਖਣਾ
ਹਾਂਜੀ, ਹਾਂ, ਸਟਿਚਿੰਗ ਤੋਂ ਇਲਾਵਾ ਵੀ ਹੋਰ ਜਿਵੇਂ ਕੰਪਿਊਟਰ ਕੋਰਸ ਵਗੈਰਾ ਹੋਰ ਸਾਰੇ, ਇਹ ਵੀ ਹੋਣੇ ਚਾਹੀਦੇ ਆ ਜੀ।
ਹਾਂਜੀ। ਜੀ।
ਹਾਂਜੀ।
ਸ਼ੁਕਰੀਆ, ਮਿਹਰਬਾਨੀ।
Thank you, thank you, thank you ਜੀ, MC ਸਾਹਿਬ ਦਾ ਬਹੁਤ ਬਹੁਤ ਤੇ ਮੈਮ ਪਰਮਿੰਦਰ ਕੌਰ ਦਾ।
ਪਰਮਿੰਦਰ ਕੌਰ ਜੀ ਬਾਰੇ ਕੀ ਕਹੋਗੇ?
ਹਾਂਜੀ, ਇਹਨਾਂ ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਜੀ।
ਹਾਂਜੀ।
MC sir ਨੇ ਸਾਨੂੰ ਮਤਲਬ ਪਾਈ ਗਰੁੱਪ 'ਚ, ਤਾਂ ਸਾਨੂੰ ਪਤਾ ਲੱਗਿਆ ਵੀ ਐਵੇਂ ਸੈਂਟਰ ਖੁੱਲ੍ਹਿਆ ਤੇ ਫਿਰ ਮੈਮ ਨੂੰ ਮਿਲੇ ਅਸੀਂ।
ਜੀ। ਜੀ।
ਇਹਨਾਂ ਨੇ ਸਾਨੂੰ ਬੜੇ ਪਿਆਰ ਨਾਲ ਸਿਖਾਇਆ, ਬਹੁਤ ਪਿਆਰ ਦਿੱਤਾ ਜੀ।
ਜੀ।
ਹਾਂਜੀ, ਨਹੀਂ ਤਾਂ ਅਸੀਂ ਬੈਠੇ ਸੀ ਘਰ।
ਬੈਠੇ ਸੀ ਘਰ।
ਹਾਂਜੀ, ਹਾਂਜੀ।
ਤੇ ਹੁਣ ਤੁਹਾਡਾ ਰੁਜ਼ਗਾਰ ਵੀ ਬਣ ਗਿਆ ਤੇ ਆਪਣਾ
ਹਾਂਜੀ, ਹਾਂਜੀ, ਕਰੀਦਾ ਹੈ ਜੀ ਤੇ ਪੈਸੇ ਕਮਾਈਦੇ, ਆਪਣਾ ਖੁਦ ਦਾ ਖਰਚ ਕਰੀਦਾ ਹੈ ਜੀ।
ਵਾਹ ਜੀ ਵਾਹ। ਸ਼ੁਕਰੀਆ।
Thank you.
ਕੀ ਨਾਮ ਹੈ ਬੇਟਾ?
ਲਵਲੀਨਪ੍ਰੀਤ ਕੌਰ।
ਤੁਸੀਂ ਕਿਹੜਾ ਕੋਰਸ ਕੀਤਾ ਇੱਥੇ?
ਅਸੀਂ ਡਰੈਸ ਮੇਕਿੰਗ ਦਾ ਕੋਰਸ ਕੀਤਾ।
ਓਕੇ, ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਇਹ?
ਮੈਨੂੰ ਜ਼ਿਆਦਾ ਦਿਲਚਸਪੀ ਹੈ, ਇਸ ਕਰਕੇ ਮੈਂ ਕੀਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਮਨਦੀਪ ਕੌਰ।
ਹਾਂਜੀ, ਤੁਸੀਂ ਵੀ ਕੋਰਸ ਡਰੈਸਿੰਗ ਦਾ ਹੀ ਕੀਤਾ?
ਹਾਂਜੀ, ਡਰੈਸ ਮੇਕਿੰਗ ਦਾ ਕੀਤਾ ਹੈ ਜੀ।
ਹਾਂਜੀ, ਕਿੰਨਾ ਕੁ ਸਮਾਂ ਲੱਗ ਗਿਆ?
3.5 ਮਹੀਨੇ ਜੀ।
3 ਮਹੀਨੇ?
ਹਾਂਜੀ।
3.5 ਮਹੀਨੇ।
3.5 ਮਹੀਨੇ।
ਜੀ, ਸੋ ਹੁਣ ਤੁਸੀਂ ਇਹਦੇ ਵਿੱਚ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਹੈ ਜੀ, ਜੋ ਚੀਜ਼ ਸਾਨੂੰ ਨਹੀਂ ਆਉਂਦੀ ਸੀਗੀ, ਸਾਰਾ ਸਿੱਖੀ ਹਾਂ ਜੀ।
ਹਾਂਜੀ।
ਹਾਂਜੀ।
ਤੇ ਅੱਗੇ ਨੂੰ ਇਹਦਾ ਫਾਇਦਾ ਹੈਗਾ ਨਾ?
ਬਹੁਤ ਫਾਇਦਾ ਹੈ ਜੀ।
ਜੀ।
ਅਸੀਂ ਆਪਣਾ ਕੰਮ ਖੁਦ ਵੀ ਕਰ ਰਹੇ ਹਾਂ, ਬਾਹਰੋਂ ਵੀ ਕਰ ਰਹੇ ਹਾਂ ਲੈ ਕੇ।
ਹਾਂਜੀ।
ਆਪਣੇ ਸਿਲਾਈ ਦਾ ਸਾਧਨ ਦੇ ਨਾਲ ਆਪਣਾ ਇਨਕਮ ਸੋਰਸ ਵਧਾ ਰਹੇ ਹਾਂ ਜੀ ਆਪਣਾ।
ਬਿਲਕੁਲ ਜੀ, ਬਿਲਕੁਲ।
ਜੀ।
ਸ਼ੁਕਰੀਆ।
Thank you.
ਜੀ, ਕੀ ਨਾਮ ਹੈ ਤੁਹਾਡਾ?
ਹਰਮਨਪ੍ਰੀਤ ਕੌਰ।
ਜੀ, ਤੁਸੀਂ ਵੀ ਕੋਰਸ ਸਿੱਖਿਆ ਹੈ?
ਹਾਂਜੀ, ਡਰੈਸ ਮੇਕਿੰਗ ਦਾ ਕੋਰਸ ਸਿੱਖਿਆ ਜੀ ਇੱਥੋਂ।
ਤੁਸੀਂ ਕਿੱਥੋਂ ਆਉਂਦੇ ਹੋ?
ਅਸੀਂ ਚੈੜੀਆਂ ਤੋਂ ਆਉਂਦੇ ਹਾਂ।
ਚੈੜੀਆਂ ਤੋਂ। ਚੈੜੀਆਂ ਤੋਂ ਹਰ ਰੋਜ਼ ਆਉਂਦੇ ਰਹੇ ਆ, 3 ਮਹੀਨੇ ਲੱਗ ਗਏ?
ਹਾਂਜੀ, 3 ਮਹੀਨੇ ਡੇਲੀ ਜੀ।
ਅੱਛਾ ਜੀ।
ਹਾਂਜੀ।
ਜੇ ਮੀਂਹ ਕਣੀ ਕੋਈ ਹਨੇਰੀ ਹੋਵੇ?
ਹਾਂਜੀ, ਉਸ ਟਾਈਮ ਵੀ ਆਉਂਦੇ ਤੇ।
ਆਉਂਦੇ ਸੀਗੇ?
ਆਉਂਦੇ ਸੀ, ਪਹੁੰਚਦੇ ਸੀ।
ਤੁਹਾਨੂੰ ਦਿਲਚਸਪੀ ਸੀਗੀ ਇਹਦੇ ਵਿੱਚ?
ਹਾਂਜੀ, ਮੈਨੂੰ ਕਾਫੀ ਜ਼ਿਆਦਾ ਦਿਲਚਸਪੀ ਤੀ।
ਅੱਛਾ ਜੀ।
ਹਾਂ, ਮੈਂ ਪਲੱਸ 2 ਤੋਂ ਬਾਅਦ ਹੀ ਆਪਣਾ ਸਟਿਚਿੰਗ ਕਰਨ ਲੱਗੀ ਘਰਾਂ ਬੈਠ ਕੇ ਹੀ। ਫਿਰ ਮੈਂ ਇੱਥੇ ਜੋ ਮੇਰੀ ਗਲਤੀਆਂ ਤੀਆਂ, ਜੋ ਮੈਨੂੰ ਨਹੀਂ ਪਤਾ ਲੱਗਦਾ ਤਾਂ ਉਹ ਬਾਕੀ ਕੋਈ ਹੋਰ ਦੱਸ ਨਹੀਂ ਤਾਂ ਰਿਹਾ ਹੈਗਾ। ਫਿਰ ਮੈਨੂੰ ਇੱਥੇ ਮੇਰੀ ਮਾਸੀ ਜੀ ਨੇ ਦੱਸਿਆ ਸੀ ਕਿ ਵੀ ਤੂੰ ਇੱਥੇ ਸਿੱਖ ਲੈ। ਫਿਰ ਮੈਂ ਇੱਥੇ ਆਈ ਜੀ।
ਜੀ।
ਹਾਂਜੀ।
ਫਿਰ ਮੈਡਮ ਨੇ ਕਿਵੇਂ ਸਿਖਾਇਆ?
ਮੈਡਮ ਨੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਸਿਖਾਇਆ, ਜੋ ਮਿਸਟੇਕ ਕੋਈ ਵੀ ਨਹੀਂ ਤਾਂ ਦੱਸਦਾ, ਉਹ ਮੈਡਮ ਨੇ ਸਾਨੂੰ ਦੱਸਿਆ ਸਾਰਾ।
ਜੀ।
ਹਾਂਜੀ।
ਸੋ ਮੈਡਮ ਦਾ ਸੁਭਾਅ ਕਿਵੇਂ ਰਿਹਾ?
ਮੈਡਮ ਦਾ ਸੁਭਾਅ ਬਹੁਤ ਹੀ ਵਧੀਆ ਰਿਹਾ, ਸਭ ਨਾਲ ਪਿਆਰ ਨਾਲ ਗੱਲ ਕਰਦੇ ਆ। ਅਗਰ ਅਸੀਂ ਕੋਈ ਗਲਤੀ ਕਰ ਵੀ ਦਿੰਦੇ ਤੇ ਤਾਂ ਪਿਆਰ ਨਾਲ ਸਮਝਾਉਣਾ, ਨਹੀਂ ਇੱਦਾਂ ਨਹੀਂ, ਇੱਦਾਂ ਹੋਣਾ ਹੈ ਜੀ।
ਓਕੇ।
ਹਾਂਜੀ।
ਸੋ ਕੀ ਕਹੋਗੇ, ਜਿਹੜੀ ਮਤਲਬ ਕਿ ਹੋਰ ਵੀ ਲੇਡੀਜ਼ ਨੇ, ਕੁੜੀਆਂ ਨੇ, ਉਹਨਾਂ ਨੂੰ ਇਹ ਸਿੱਖਣਾ ਚਾਹੀਦਾ?
ਹਾਂਜੀ, ਉਹਨਾਂ ਨੂੰ ਸਿੱਖਣਾ ਚਾਹੀਦਾ, ਉਹ ਕਮ ਸੇ ਕਮ ਆਪ ਖੁਦ ਦਾ ਕੰਮ ਕਰ ਸਕਦੀਆਂ ਹੈ।
ਜੀ।
ਹਾਂਜੀ, ਆਪਣੀ ਇਨਕਮ ਜਨਰੇਟ ਕਰਨੀ, ਖੁਦ ਘਰ ਕੰਮ ਕਰ ਸਕਦੀਆਂ ਹੈ।
ਹਾਂਜੀ, ਹਾਂ।
ਹਾਂਜੀ।
ਜੇ ਇਨਕਮ ਨਹੀਂ ਤਾਂ ਘੱਟੋ ਘੱਟ ਆਪਣੇ ਤਾਂ ਕਰ ਸਕਦੇ ਨਾ।
ਹਾਂਜੀ, ਉਹ ਆਪਣਾ ਕਰ ਸਕਦੀਆਂ ਹੈ।
ਹਾਂਜੀ, ਹਾਂ।
ਹਾਂਜੀ।
ਸੋ ਬੜੀ ਵਧੀਆ ਗੱਲ ਹੈ ਜੀ, ਸ਼ੁਕਰੀਆ।
Thank you ਜੀ।
ਧੰਨਵਾਦ।
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਅਨੁਜ ਅਗਰਵਾਲ।
ਜੀ, ਸੋ ਤੁਸੀਂ ਵੀ ਕੋਰਸ ਕੀਤਾ, ਕਿਹੜਾ ਕੀਤਾ?
ਹਾਂਜੀ, ਇਹ ਆਪਣਾ ਡਰੈਸ ਮੇਕਿੰਗ ਦਾ ਕਰਿਆ ਹੈ ਜੀ।
ਜੀ।
ਹਾਂਜੀ, ਤੇ ਮੈਨੂੰ ਤਾਂ ਕੁਝ ਵੀ ਨਹੀਂ ਆਉਂਦਾ ਸੀਗਾ।
ਅੱਛਾ ਜੀ।
ਹਾਂਜੀ, ਮੈਨੂੰ ਤਾਂ ਮਤਲਬ ਸਿਲਾਈ ਮਸ਼ੀਨ ਦਾ ਹੀ ਨਹੀਂ ਪਤਾ ਸੀਗਾ ਵੀ ਕਿਸ ਤਰ੍ਹਾਂ ਕੰਮ ਕਰਦੀ ਹੈ।
ਕਦੇ ਸੂਈ 'ਚ ਧਾਗਾ ਵੀ ਨਹੀਂ ਪਾਇਆ?
ਹਾਂਜੀ, ਉਹੀ ਬੰਦੇ ਸੀਗੇ ਅਸੀਂ।
ਅੱਛਾ ਜੀ।
ਮੈਡਮ ਨੇ ਸਭ ਸਿਖਾਇਆ ਹੈ ਸਾਨੂੰ, ਬਹੁਤ ਅੱਛਾ ਸਿਖਾਇਆ ਹੈ।
ਹਾਂਜੀ।
ਉਹ ਫਿਰ ਪਤਾ ਲੱਗਿਆ ਵੀ ਇਹ ਤਾਂ ਬੇਸਿਕ ਨੌਲੇਜ ਹੈ, ਇਹ ਸਭ ਨੂੰ ਹੀ ਆਉਣੀ ਚਾਹੀਦੀ ਹੈ।
ਹਾਂਜੀ, ਹਾਂਜੀ।
ਹੈ ਨਾ, ਅੱਜ ਕੱਲ੍ਹ ਤਾਂ ਜਿਵੇਂ ਪਹਿਲਾਂ ਕੁੜੀਆਂ ਨੂੰ ਪਹਿਲਾਂ ਹੀ ਸਿਖਾ ਦਿੰਦੇ ਸੀਗੇ।
ਹਾਂਜੀ।
ਹੁਣ ਅਸੀਂ ਮਾਡਰਨ ਹੋ ਗਏ, ਪੜ੍ਹਾਈ ਲਿਖਾਈ 'ਚ ਪੈ ਜਾਂਦੇ ਹਾਂ, ਫਿਰ ਆਪਾਂ ਕਰਦੇ ਨਹੀਂ ਹੈਗੇ।
ਬਿਲਕੁਲ ਜੀ, ਬਿਲਕੁਲ।
ਹੁਣ ਪਰ ਅੱਗੇ ਜ਼ਰੂਰਤ ਪੈਂਦੀ ਹੈ ਲਾਈਫ 'ਚ। ਹਾਂਜੀ, ਆਪਾਂ ਹੁਣ ਹਰੇਕ ਚੀਜ਼ ਤਾਂ ਟੇਲਰ ਕੋਲ ਜਾ ਨਹੀਂ ਸਕਦੇ ਨਾ ਲੈ ਕੇ।
ਹਾਂਜੀ, ਹਾਂਜੀ, ਹਾਂਜੀ।
ਫਿਰ ਉਹ ਇਹ ਸਾਰਾ ਕੁਝ ਸਿੱਖਿਆ ਜੀ ਆਪਾਂ ਸ਼ੁਰੂ ਤੋਂ, ਮਤਲਬ ABC ਤੋਂ ਲੈ ਕੇ Z ਤੱਕ ਸਾਨੂੰ ਮੈਡਮ ਨੇ ਸਿਖਾਇਆ ਹੈ।
ਠੀਕ ਹੈ ਜੀ। ਕਹਿੰਦੇ ਸੂਈ ਤੇ ਕੈਂਚੀ ਦੇ ਵਿੱਚ ਬੜਾ ਫਰਕ ਹੈ, ਕੈਂਚੀ ਨੇ ਕੱਟਣਾ ਤੇ ਸੂਈ ਨੇ
ਸੀਣਾ ਹੈ, ਜੋੜਨਾ ਹੈ ਜੀ। ਹਾਂਜੀ, ਹਾਂਜੀ, ਹਾਂਜੀ।
ਤੁਸੀਂ ਵੀ ਜੋੜਨੇ ਵਾਲਿਆਂ ਦੇ ਵਿੱਚ ਆ ਗਏ ਹੁਣ।
ਹਾਂਜੀ, ਜੋੜਨ ਵਾਲੇ ਦੇ ਵਿੱਚ ਆ ਗਏ। ਘਰ ਦੇ ਵੀ ਬਹੁਤ ਪ੍ਰੇਜ਼ ਕਰਦੇ ਆ ਵੀ ਚਲੋ ਕੋਈ ਫਾਇਦਾ ਹੋਇਆ।
ਫਾਇਦਾ ਹੋਇਆ। ਵਾਹ ਜੀ ਵਾਹ, ਵਾਹ ਜੀ ਵਾਹ।
ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਮਨਦੀਪ ਕੌਰ।
ਜੀ, ਤੁਸੀਂ ਕਿਹੜਾ ਕੋਰਸ ਕੀਤਾ ਹੈ?
ਜੀ, ਡਰੈਸ ਮੇਕਿੰਗ ਦਾ ਕਰਿਆ ਸੀ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ?
3 ਮਹੀਨੇ ਦਾ ਕੋਰਸ ਸੀਗਾ।
ਅੱਛਾ ਜੀ।
ਹਾਂਜੀ।
ਤੇ ਸਿੱਖ ਗਏ ਪੂਰਾ ਤੁਸੀਂ ਫਿਰ?
ਹਾਂਜੀ, ਪੂਰਾ ਸੂਟ ਬਣਾਉਣੇ, ਛੋਟੇ ਬੱਚਿਆਂ ਦਾ ਅਗਰ ਕੋਈ ਕੱਪੜਾ ਬਣਾਉਣਾ ਹੋਵੇ, ਉਹ ਵੀ ਮੈਮ ਨੇ ਪੂਰਾ ਸਿਖਾਇਆ ਹੋਇਆ ਜੀ।
ਜੀ, ਸੋ ਮੈਡਮ ਬਾਰੇ ਕੀ ਕਹੋਗੇ? ਮੈਡਮ ਦਾ ਸੁਭਾਅ ਕਿਹੋ ਜਿਹਾ ਤੇ ਇਹਨਾਂ ਦਾ ਸਿਖਾਉਣ ਦਾ ਤਰੀਕਾ ਕਿਹੋ ਜਿਹਾ?
ਵੈਰੀ ਨਾਈਸ, ਬਹੁਤ ਅੱਛੇ। ਮਤਲਬ ਕੋਈ ਕਹਿਣ ਦੇ ਲਈ ਮੈਂ ਸੋਚਦੀ ਹਾਂ ਕਿ ਕੋਈ ਸ਼ਬਦ ਹੀ ਨਹੀਂ ਹੈਗਾ।
ਅੱਛਾ ਜੀ। ਹਾਂਜੀ।
ਮਤਲਬ ਉਹਨਾਂ ਦੀ ਸਮਝਾਉਣ ਦਾ ਤਰੀਕਾ, ਅਗਲੇ ਬੰਦੇ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ, ਕਿੱਦਾਂ ਨਹੀਂ, ਬਹੁਤ ਅੱਛੀ।
ਓਕੇ।
ਬਹੁਤ ਜ਼ਿਆਦਾ।
ਇਹ ਕਦੇ ਝਿੜਕਿਆ ਤਾਂ ਨਹੀਂ ਹੈਗਾ ਤੁਹਾਨੂੰ?
ਨਹੀਂ ਜੀ, ਨਹੀਂ ਜੀ, ਕਦੇ ਨਹੀਂ।
ਹਾਂਜੀ।
ਨਹੀਂ ਜੀ, ਬਹੁਤ ਅੱਛੇ ਨੇ।
ਪਿਆਰ ਨਾਲ ਮਤਲਬ ਕਿ ਸਮਝਾਉਂਦੇ?
ਹਾਂਜੀ, ਹਾਂਜੀ।
ਸਮਝ ਵੀ ਪੂਰਾ ਆਇਆ ਫਿਰ?
ਹਾਂਜੀ, ਸਭ ਸਮਝ ਆਇਆ ਜੀ। ਮੈਂ ਬਣਾ ਲੈਂਦੀ ਆਪਣੀਆਂ ਸੂਟ, ਆਪਣੇ ਕੱਪੜੇ ਘਰ ਦੇ ਵਿੱਚ, ਔਰ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਜਿੱਦਾਂ ਕਿ ਮੇਰੀ ਫਰੈਂਡ ਹੈ, ਉਹਨਾਂ ਦੇ ਵੀ ਮੈਂ ਬਣਾ ਦਿੰਦੀ ਹਾਂ ਜੀ।
ਹਾਂਜੀ। ਓਕੇ ਜੀ, ਸ਼ੁਕਰੀਆ, ਮਿਹਰਬਾਨੀ।
Thank you ਜੀ, thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ ਹੈ ਜੀ।
ਤੁਸੀਂ ਕਿਹੜਾ ਕੋਰਸ ਕੀਤਾ ਹੈ?
ਸਰ, ਅਸੀਂ ਡਰੈਸ ਮੇਕਿੰਗ ਦਾ ਕੋਰਸ ਕੀਤਾ ਹੈ ਜੀ ਮੈਮ ਕੋਲ।
ਓਕੇ ਜੀ।
ਹਾਂਜੀ, ਮੈਮ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਜੀ ਸਿਖਾਇਆ ਇਸ ਕੋਲ। ਹਾਂਜੀ, ਅਸੀਂ ਵਧੀਆ ਤਰੀਕੇ ਨਾਲ ਸਿੱਖੇ ਔਰ ਮੈਮ ਦਾ ਨੇਚਰ ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਿਖਾਉਂਦੇ ਆ ਜੀ।
ਜੀ।
ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਅਸੀਂ ਜੀ 3 ਮਹੀਨੇ ਲਗਾਏ।
3 ਮਹੀਨੇ?
ਹਾਂਜੀ।
3 ਮਹੀਨੇ ਦੇ ਵਿੱਚ ਪ੍ਰਪੇਅਰ ਹੋ ਗਿਆ ਸਾਰਾ?
ਹਾਂਜੀ ਸਰ।
ਜੀ।
ਹਾਂਜੀ।
ਤੇ ਹੁਣ ਆਪਣੇ ਆਪ ਜੋਗੇ ਵੀ ਹੋ ਗਏ?
ਹਾਂਜੀ ਸਰ, ਹੋ ਗਏ ਜੀ।
ਤੇ ਕਮਾਉਣ ਜੋਗੇ ਵੀ ਹੋ ਗਏ?
ਹਾਂਜੀ ਸਰ।
ਬੜੀ ਵਧੀਆ ਗੱਲ ਹੈ, ਹੈ ਨਾ?
ਹਾਂਜੀ, ਹਾਂਜੀ।
ਕਈ ਵਾਰੀ ਘਰਦਿਆਂ ਕੋਲ ਪੈਸੇ ਨਹੀਂ ਹੁੰਦੇ ਤਾਂ ਆਪਣਾ ਆਪ ਕਰ ਲਓ।
ਹਾਂਜੀ, ਪਹਿਲਾਂ ਆਉਂਦਾ ਨਹੀਂ ਸੀਗਾ, ਮੈਮ ਨੇ ਬਹੁਤ ਵਧੀਆ ਤਰੀਕੇ ਨਾਲ ਸਿਖਾਇਆ ਜੀ। ਹੁਣ ਅਸੀਂ ਆਪਣੇ ਮਤਲਬ ਕਿ ਖੁਦ ਸਟਿਚਿੰਗ ਕਰਕੇ ਆਪਣੇ ਸੂਟ ਪਾ ਸਕਦੇ ਜੀ।
ਜੀ।
ਹਾਂਜੀ, ਔਰ ਮੈਂ ਹੋਰਾਂ ਵੀ ਭੈਣਾਂ ਨੂੰ ਕਹਿਣਾ ਚਾਹੁੰਦੀ ਹੈ ਕਿ ਮੈਮ ਕੋਲ ਆਇਆ ਕਰੋ, ਜਦੋਂ ਵੀ ਕੋਰਸ ਸਟਾਰਟ ਹੁੰਦੇ ਅੱਗੇ ਅੱਗੇ, ਤਾਂ ਉਹ ਮੈਮ ਕੋਲ ਆ ਕੇ ਸਿੱਖੇ ਜੀ। ਮੈਮ ਬਹੁਤ ਵਧੀਆ ਤਰੀਕੇ ਨਾਲ ਸਿਖਾਉਂਦੇ ਜੀ।
ਜੀ।
ਹਾਂਜੀ, thank you.
ਸ਼ੁਕਰੀਆ।
Thank you.